ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ vallyball shooting craze ਤੇ। ਲਾਈਵ ਕਰ ਰਹੇ ਹਾਂ ਪਿੰਡ ਕੌਣੀ, ਸ਼੍ਰੀ ਮੁਕਤਸਰ ਸਾਹਿਬ। Vallyball shooting ਮੀਡੀਅਮ ਦੋ ਬਾਰਾਂ ਦਾ ਟੂਰਨਾਮੈਂਟ ਆ ਵੀਰੇ। ਬਹੁਤ ਸੋਹਣੇ ਪ੍ਰਬੰਧ ਆ, ਤਿੰਨ ਗਰਾਊਂਡ ਆ ਵੀਰੇ, ਇੱਕ ਮੇਨ ਜਾਲ ਵਾਲਾ, ਦੋ ਲਾਈਟਾਂ ਦਾ ਵੀ ਪ੍ਰਬੰਧ। ਓਕੇ ਰਿਪੋਰਟ ਆ ਬਾਈ ਜੀ। ਜੱਗੇ ਵੱਧ ਘੱਟ ਨਾ ਬੋਲੀ, ਲਾਈਵ ਚੱਲੀ ਜਾਂਦਾ ਹੁਣ। ਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ। ਲਾਈਵ ਦੀ ਅਪਡੇਟ ਜ਼ਰੂਰ ਦਿਓ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਬਹੁਤ ਸੋਹਣੇ ਪ੍ਰਬੰਧ ਆ ਕਮੇਟੀ ਵਾਲਿਆਂ ਦੇ, ਸਟੇਜ ਵੀ ਐਨ ਮੂੰਹ ਬੋਲਦੀ ਬਾਈ ਜੀ। ਤਿੰਨ ਗਰਾਊਂਡ ਆ, ਤਿੰਨ ਗਰਾਊਂਡ। ਕੈਪਸ਼ਨ ਸਹੀ ਨਹੀਂ ਕੀ ਕੀਤੀ ਬਾਈ ਜੀ।
ਮਾੜਾ ਜਿਹਾ ਕਹਿ ਯਾਰ, ਮਾੜਾ ਟੀਮਾਂ ਨੂੰ।
ਜਿੰਨੀਆਂ ਖੜ ਜਾ ਖੜ ਜਾ, ਜਿੰਨੀਆਂ ਟੀਮਾਂ ਵੀਰੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ। ਕਰਦਾ ਕਰਦਾ ਸਹੀ। ਹਾਂਜੀ ਹਾਂਜੀ, ਜਿੰਨੀਆਂ ਟੀਮਾਂ ਵੀਰੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਸ਼ੇਅਰ ਜ਼ਰੂਰ ਕਰਿਓ ਇੱਕ ਇੱਕ ਬਾਈ। ਤਿੰਨ ਗਰਾਊਂਡ ਆ ਵੀਰੇ। ਵੀਰੇ ਚਾਰ ਵੱਜ ਗਏ, ਸਾਰੀਆਂ ਟੀਮਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ ਸੀ। ਸਤਿ ਸ਼੍ਰੀ ਅਕਾਲ, ਮਾੜਾ ਜਿਹਾ ਕਹਿ ਦੇ ਤੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟੀਮਾਂ ਨੂੰ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਪਹੁੰਚਿਆ ਜਾਵੇ, ਪਹਿਲਾ ਟੂਰਨਾਮੈਂਟ ਆ, ਸਹਿਯੋਗ ਦਿਓ ਸਾਰੇ ਬਾਈ ਬਣ ਕੇ, ਛੇਤੀ ਪਹੁੰਚੋ ਸਾਰੇ, ਫਿਰ ਛੇਤੀ ਮੈਚ ਨਿਬੜਨਗੇ, ਨਹੀਂ ਬਈ ਕੰਮ ਲੇਟ ਹੋ ਜਾਂਦਾ, ਫਿਰ ਟੀਮਾਂ ਨੂੰ ਵੀ ਘਰ ਜਾਣ 'ਚ ਪ੍ਰੋਬਲਮ ਆਉਂਦੀ ਹੈ। ਆ ਜਾਓ ਬਾਈ ਬਣ ਕੇ ਛੇਤੀ ਯਾਰ।
ਹਾਂਜੀ ਬਾਈ, ਜਿੰਨੀਆਂ ਟੀਮਾਂ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜੁੜੇ ਰਹੋ ਲਾਈਵ ਨਾਲ, ਕਰਦੇ ਹਾਂ ਥੋੜ੍ਹੇ ਟਾਈਮ ਬਾਅਦ ਅਪਡੇਟ। ਸਤਿ ਸ੍ਰੀ ਅਕਾਲ ਜੀ। ਓਕੇ।